ਗੁਰੂ ਗੋਬਿੰਦ ਸਿੰਘ ਦਰਿਆ ਪਾਰ ਕਰਨ ਲੱਗੇ ਆ। ਭਾਈ ਸੈਦਾ ਮਲਾਹ, ਬੜੀ ਬੇੜੀ ਉਹਦੀ ਸਾਦੀ ਜਿਹੀ ਹੈ, ਕੋਈ ਨਵੀਂ ਨਹੀਂ, ਪਰ ਉਹਦੀ ਭਾਵਨਾ ਨਿਤ ਨਵੀਂ ਹੈ। ਗੁਰੂ ਕਦੀ ਪੁਰਾਣਾ ਨਹੀਂ ਹੁੰਦਾ, ਸਾਹਿਬ ਮੇਰਾ ਨੀਤ ਨਵਾਂ। ਉਹਨੇ ਮਨ 'ਚ ਇਹ ਕਿਹਾ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਮੇਰੀ ਬੇੜੀ 'ਚ ਬਹਿ ਜਾਂਦਾ। ਸਤਿਗੁਰੂ ਘੋੜੇ ਤੋਂ ਉਤਰੇ, ਸਿੱਧੀ ਉਹਦੀ ਬੇੜੀ 'ਚ ਬਹਿ ਗਏ। ਅੱਗੇ ਉਹ ਬੇੜੀ ਇਹ ਚਲਾਉਂਦਾ ਸੀ, ਚੱਪੂ ਮਾਰਦਾ ਸੀ ਤੇ ਜਿੱਧਰ ਬੇੜੀ ਜਾਂਦੀ ਸੀ ਮੂੰਹ ਉੱਧਰ ਕਰਦਾ ਸੀ। ਜਿਵੇਂ ਪਿੱਛੇ ਸਵਾਰੀਆਂ ਬੈਠੀਆਂ ਉਹਨਾਂ ਨਾਲੋਂ ਪਿੱਠ। ਅੱਜ ਉਹਨੇ ਪੁੱਠਾ ਕੰਮ ਕਰਤਾ, ਉਹਨੇ ਪਿੱਠ ਕਿਨਾਰੇ ਵੱਲ ਕਰ ਦਿੱਤੀ, ਮੂੰਹ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਕਰਤਾ। ਨਜ਼ਰ ਉਹਦੀ ਗੁਰਦੇਵ ਦੇ ਚਰਨਾਂ 'ਚ ਹੈ। ਉਸ ਬੰਦੇ ਨੇ ਪਤਾ ਨਹੀਂ ਲੱਗਾ ਕਿਨਾਰਾ ਆ ਗਿਆ। ਸਾਨੂੰ ਸਭ ਨੂੰ ਪਤਾ ਹੈ ਸਾਖੀ। ਮਹਾਰਾਜ ਜੀ ਨੇ ਸਿੱਖਾਂ ਨੂੰ ਕਿਹਾ ਇਹਦੀ ਮਜ਼ਦੂਰੀ ਦਿਓ। ਉਹ ਸ਼ਨੀਲ ਦਾ ਰੇਸ਼ਮ ਦੀ ਝੋਲੀ ਸੀ, ਥੈਲੀ, ਉਹ 'ਚ ਸੋਨੇ ਦੀਆਂ ਮੋਹਰਾਂ ਕੱਢੀਆਂ ਜੀ। ਮਹਾਰਾਜ ਜੀ ਨੇ ਕਿਹਾ ਦਿਓ ਮੋਹਰਾਂ। ਕਹਿੰਦਾ ਜੀ ਮੈਂ ਇਹ ਕਿਰਾਇਆ ਨਹੀਂ ਲੈਣਾ। ਸਤਿਗੁਰੂ ਕਹਿੰਦੇ ਤੇਰੀ ਰੋਜੀ ਹੈ? ਕਹਿੰਦਾ ਰੋਜੀ ਜ਼ਰੂਰ ਏ, ਪਰ ਠੀਕ ਏ ਮੈਂ ਰੋਟੀ ਇਹਦੇ ਨਾਲ ਖਾਨਾ, ਪਰ ਸਾਡਾ ਵੀ ਕੋਈ ਸਿਧਾਂਤ ਹੈ। ਕਿਉਂ ਜੀ? ਕਹਿਣ ਲੱਗੇ ਅਸੀਂ ਇੱਕ ਮਲਾਹ ਦੂਜੇ ਤੋਂ ਪੈਸੇ ਨਹੀਂ ਲੈਂਦੇ ਹੁੰਦੇ, ਇੱਕ ਮਲਾਹ ਦੂਜੇ ਤੋਂ ਨਹੀਂ ਲੈਂਦਾ। ਮਹਾਰਾਜ ਹੱਸ ਪਏ, ਕਹਿੰਦੇ ਤੂੰ ਤਾਂ ਮਲਾਹ ਹੈ, ਤੂੰ ਤਾਂ ਲੋਕਾਂ ਨੂੰ ਦਰਿਆ ਤੋਂ ਪਾਰ ਕਰਨਾ, ਮੈਂ ਕਦੀ ਬੇੜੀ ਚਲਾਉਂਦਾ ਦੇਖਿਆ? ਕਹਿੰਦਾ ਨਹੀਂ, ਅੱਜ ਲੱਗ ਗਿਆ ਪਤਾ, ਮੈਂ ਤੁਹਾਡੇ ਚਰਨਾਂ 'ਚ ਦੇਖਿਆ, ਤੁਹਾਡੇ ਚਰਨਾਂ ਦੀ ਛੂਹ ਡੁੱਬਦੇ ਬੇੜੇ ਕਿਨਾਰੇ ਲਾ ਦਿੰਦੀ ਹੈ। ਤੁਸੀਂ ਵੀ ਮਲਾਹ ਹੋ ਤੇ ਮੈਂ ਵੀ ਮਲਾਹ ਹਾਂ। ਮੈਂ ਸਿਰਫ ਦਰਿਆ ਪਾਰ ਕਰਾਨਾ, ਤੁਸੀਂ ਭਵ ਸਾਗਰ ਪਾਰ ਕਰਾਉਂਦੇ ਹੋ। ਤੇ ਮਹਾਰਾਜ ਜੀ ਨੇ ਸੀਨੇ ਨਾਲ ਲਾ ਕੇ ਕਿਹਾ ਕੁਛ ਤਾਂ ਮੰਗ। ਉੱਥੇ ਬੜੇ ਪਿਆਰੇ ਸ਼ਬਦ ਨੇ ਜੀ, ਕਹਿੰਦੇ ਨੇ ਥਾਰੀ ਅਰ ਮਾਰੀ ਕੋਈ ਜਾਤ ਨਾ ਨਿਆਰੀ ਨਾਥ। ਸ਼ਬਦ ਨੇ ਥਾਰੀ ਅਰ ਮਾਰੀ, ਇਹ ਹਰਿਆਣਵੀ ਤੇ ਰਾਜਸਥਾਨੀ ਹੈ ਜੀ। ਥਾਰੀ ਦਾ ਸਮਝ ਗਿਆ ਨਾ, ਇਹ ਬਾਣੀ ਚ ਆਉਂਦਾ ਥਾਰੇ। ਥਾਰੀ ਅਰ ਮਾਰੀ ਕੋਈ ਜਾਤ ਨਾ ਨਿਆਰੀ ਨਾਥ, ਖੇਵਟੀ ਕੈ ਕਰਮ ਹੋਏ ਨੀਕੈ ਕੈ ਵਿਚਾਰੀਐ। ਖੇਵਟੀ ਦਾ ਅਰਥ ਹੈ ਤੁਸੀਂ ਵੀ ਮਲਾਹ ਤੇ ਮੈਂ ਵੀ ਮਲਾਹ, ਤੇਰੀ ਮੇਰੀ ਤਾਂ ਜਾਤ ਇੱਕੋ ਹੈ। ਥਾਰੀ ਅਰ ਮਾਰੀ ਕੋਈ ਜਾਤ ਨਾ ਨਿਆਰੀ ਨਾਥ, ਖੇਵਟੀ ਕੈ ਕਰਮ ਹੋਏ ਨੀਕੈ ਕੈ ਵਿਚਾਰੀਐ। ਮਾਰੇ ਘਾਟ ਆਏ ਤੋਏ ਪਾਰ ਚਾ ਉਤਾਰਾ ਨਾਥਾ, ਥਾਰੇ ਘਾਟ ਜਾਊ ਮੋਏ ਪਾਰ ਚਾ ਉਤਾਰੀਐ। ਬਸ ਆਹ ਬਚਨ ਕਰਦੇ, ਮੈਂ ਤੁਹਾਨੂੰ ਦਿਆਰ ਤੋਂ ਦਰਿਆ ਤੋਂ ਪਾਰ ਕੀਤਾ, ਪਰ ਮੇਰਾ ਬੇੜਾ ਜਰਜਰਾ ਹੋ ਗਿਆ, ਮੇਰੇ ਬੇੜੇ ਨੂੰ ਤੂੰ ਕਿਨਾਰੇ ਲਾ ਦੇ।